ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਬੈੜ ਦੀ ਦਿਖਾਉਣੇ ਪਏ, ਕਾਫੀ ਵੀਰਾਂ ਦੇ ਪੰਜ ਸੱਤ ਨਗ ਬੈੜਾਂ ਦੇ ਰੱਖੇ ਹੋਏ ਆ। ਸੋ ਜਿਹੜਾ ਆਪਾਂ ਸਾਹਮਣੇ ਸਕਰੀਨ ਤੇ ਨਗ ਦੇਖਦੇ ਪਏ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਬਈ ਗੁਰਦੀਪ ਸਿੰਘ ਆ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ।
ਭੈਣੀ ਜੱਸਾ ਖੇਤਾਂ 'ਚ ਰਿਹਾਇਸ਼ ਆ ਗਈ ਆਪਣੇ ਨਾ, ਹੰਡਿਆਏ ਦੇ ਤੇ ਭੈਣੀ ਜੱਸੇ ਸੰਨ ਜਾ।
ਹਾਂ, ਖੇਤਾਂ 'ਚ ਰਿਹਾਇਸ਼ ਆ ਬਈ। ਹਾਂ, ਵਿਚਾਲੇ ਜੀ ਆ।
ਤੇ ਮੋਬਾਈਲ ਨੰਬਰ ਬੋਲੀ ਵੀਰੇ ਆਪਣਾ।
ਮੋਬਾਈਲ ਨੰਬਰ ਹੈਗਾ ਜੀ ਆਪਣਾ ਅਠਾਨਵੇਂ ਇੱਕ ਸੌ ਚਾਲੀ ਚੌਂਤੀ ਸੱਤ ਸੌ ਬਵੰਜਾ।
ਅਠਾਨਵੇਂ ਇੱਕ ਸੌ ਚਾਲੀ ਚੌਂਤੀ ਸੱਤ ਸੌ ਬਵੰਜਾ।
ਚੌਂਤੀ ਸੱਤ ਸੌ ਬਵੰਜਾ। ਹਾਂ ਜੀ,
ਜਿਹੜੀ ਆਪਾਂ ਤੇਰੀ ਵਹਿੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਐ ਇਸ ਵਾਰ?
ਹਾਂ ਜੀ। ਇਹ ਤੀਜੇ ਸੂਏ ਆ ਬਈ, ਤੀਜੇ ਸੂਏ ਸੂ।
ਤੀਜੇ ਸੂਏ ਸੂੰਦੀ ਆ।
ਹਾਂ ਜੀ।
ਤੇ ਕੈ ਦਿਨ ਲੈਂਦੇ ਸੂਣ ਚ ਅਜੇ?
ਫੋਨ ਦੇ ਦੇ ਬਾ ਪੰਜ ਚਾਰ ਦਿਨ ਰਹਿ ਗਏ ਬਈ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ ਪਏ ਆ। ਕਿੰਨਾ ਦੁੱਧ ਚੋੜਿਆ ਪਿਛਲੇ ਸੂਏ ਆਪਾਂ ਇਹਦਾ?
ਪਿਛਲੇ ਸੂਏ ਤੀਹ ਲੀਟਰ ਤੋਂ ਹੋਇਆ ਸੀ ਬਈ।
ਤੀਹ ਲੀਟਰ ਦੁੱਧ।
ਹੂੰ।
ਤੇ ਇਸ ਵਾਰ ਮਨ ਕੀ ਕਹਿੰਦਾ ਵੀ ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਐਤਕੀ ਤੀਹ ਤੋਂ ਤਾਂ ਉੱਤੇ ਦੇ ਦੂ ਬੱਤੀ ਤੇਤੀ ਲੀਟਰ।
ਪਰ ਆਪਾਂ ਜੱਟ ਸੌਦਾ ਮੰਨ ਕੇ ਚੱਲੇ ਵੀ ਤੀਹ ਕਿਲੋ ਮੰਨ ਕੇ ਲੈ ਲੈ।
ਤੀਹ ਮੰਨ ਲਾ ਜਾ। ਹਾਂ ਬਈ,
ਤੇ ਨਾੜਾ ਨੂੜਾ ਦੇਖੋ, ਬਰੀਕੀਆਂ ਬਰੂਕੀਆਂ ਬਹੁਤ ਆ ਬੈੜ ਦੇ ਵਿੱਚ, ਪੂਰੇ ਸਾਫ ਸੁਥਰੇ, ਇੱਕ ਪਾਸੇ ਨਹੀਂ ਨਾੜਾ ਦਿਖਾਈ ਦਿੰਦੀਆਂ, ਦੋਨੇ ਪਾਸੇ ਨਾੜਾ ਦਿਖਾਈ ਦਿੰਦੀਆਂ।
ਬਹੁਤ ਚੰਗੀ ਗਾਂ ਜੀ।
ਤੇ ਕੋਈ ਟੀਕਾ ਯਾਦ ਹੈਗਾ ਜਿਹੜਾ ਭਰਾਇਆ ਆਪਾਂ
ਠੀਕ ਹੈ, ਤੇ A B S ਦਾ ਭਰਾਇਆ ਹੋਇਆ ਬਈ।
A B S ਦਾ? ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਦੇਖੋ ਤੇ ਨਾੜਾ ਵਗੈਰਾ ਦੇਖੋ, ਤੇ ਦਿਨ ਲੈ ਜੂ ਹਫਤਾ ਸਹੀ ਹੈ ਜੇ।
ਹਾਂ, ਲੈ ਜੂ ਬਈ।
ਸੋ ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ। ਕੱਦ ਬੈੱਡ ਵੱਡੀ ਬੁੱਢੀ ਬਹੁਤ ਜ਼ਿਆਦਾ ਬੈੱਡ, ਚੰਗੇ ਕਿਸੇ ਸੀਮਨ ਦੀ ਆ। ਸੋ ਨਾੜਾ ਵਗੈਰਾ ਦੇਖੋ ਜਮਾ ਪੂਰਾ ਸਾਫ ਸੁਥਰੀਆਂ। ਨਾੜਾ ਦੇਖ ਕੇ ਤੇ ਇਹਦਾ ਵਜਨ ਦੇਖ ਕੇ ਆਪਾਂ ਨੂੰ ਪਤਾ ਲੱਗਦਾ ਕਿ ਤੀਹ ਕਿਲੋ ਦੁੱਧ ਇਹਨੇ ਵੈੜ ਨੇ ਆਰਾਮ ਨਾਲ ਪਾ ਦੇਣਾਗਾ। ਜਿੰਦ ਜਾਨ ਤੇ ਬਾਡੀ weight ਵਗੈਰਾ ਬਹੁਤ ਆ। ਇੱਕ ਹਫਤਾ ਸੂਣ 'ਚ ਪੈਂਡਿੰਗ ਪਿਆ ਤੇ ਥਣ ਇਹਦੇ ਇਹੋ ਜਿਹਾ ਲੱਗਿਆ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ ਤੇ ਚਾਹੇ ਕਰ ਲਈਏ ਹੱਥੀ। ਸੋ ਦੇਖੋ ਨਾੜਾ ਵਗੈਰਾ ਪੂਰੇ ਸਾਫ ਸੁਥਰੀਆਂ, ਜਿੰਦ ਜਾਨ ਵਜਨ ਬਹੁਤ ਆ। ਤੇ ਬਾਈ ਜੀ ਰੇਟ ਇਹਦਾ ਕੀ ਰੱਖਿਆ ਜੀ?
ਰੇਟ ਇੱਕ ਪੱਚੀ ਆ ਬਈ।
ਮਾਨਤਾਨ ਹੋ ਜਾਊਗਾ?
ਹਾਂ ਹਾਂ, ਮਾਨ ਤਾਨ ਕਰਾਂਗੇ।
ਬੰਦ ਹੋ ਜੀ। ਇੱਕ ਲੱਖ ਪੱਚੀ ਹਜ਼ਾਰ ਰੁਪਏ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। A B S ਦਾ ਲੱਗਿਆ ਹੋਇਆ ਸੀਮਨ, ਤੀਜਾ ਸੂਆ ਜੈਨੂਅਨ ਸੂੰਦੀ ਆ। ਲੇਵਾ ਵਗੈਰਾ ਆਪਾਂ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਚਾਹੇ ਆਪਾਂ ਕਰ ਲਈਏ ਹੱਥੀ ਚਵਾਈ ਤੇ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਥਣ ਲੱਗਿਆ ਵਾ।
ਹਜੇ ਤਾਂ ਹੋਰ ਬਹੁਤ ਤਿਆਰ ਹੋਊ ਜੀ।
ਠੀਕ ਆ, ਪਿੰਡ ਭੈਣੀ ਜੱਸਾ, ਹੰਡਿਆਏ ਦੇ ਸੈਂਟਰ, ਖੇਤਾਂ ਚ ਬਾਈਆਂ ਦੀ ਰਿਹਾਇਸ਼ ਆ। ਤੇ ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਚਾਲੀ ਚੌਂਤੀ ਸੱਤ ਸੌ ਬਵੰਜਾ ਜੀ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।